Sarbjit sangrurvi ਦੀ ਕਵਿਤਾ ਭੁੱਖ। ਭੁੱਖ ਤਾਂ ਭੁੱਖ ਏ, ਭੁੱਖ ਤਾਂ ਭੁੱਖ ਏ, ਕਿਸੇ ਲਈ ਦੁੱਖ ਏ, ਕਿਸੇ ਲਈ ਸੁੱਖ ਏ, ਕਿਸੇ ਲਈ ਦੁੱਖ ਏ, ਕਿਸੇ ਲਈ ਸੁੱਖ ਏ। ਭੁੱਖ ਤਾਂ ਭੁੱਖ ਏ, ਭੁੱਖ ਤਾਂ ਭੁੱਖ ਏ, ਮਿਟਾਣਾ ਚਾਹੇ ਜਾਨਵਰ, ਮਿਟਾਉਣਾ ਚਾਹੇ ਮਨੁੱਖ ਏ। ਭੁੱਖ ਤਾਂ ਭੁੱਖ ਏ, ਭੁੱਖ ਤਾਂ ਭੁੱਖ ਏ। ਭੁੱਖ ਤਾਂ ਭੁੱਖ ਏ, ਚਾਹੇ ਜੀਵ ਜੰਤੂ, ਚਾਹੇ ਕੋਈ ਰੁੱਖ ਏ, ਚਾਹੇ ਜੀਵ ਜੰਤੂ, ਚਾਹੇ ਕੋਈ ਰੁੱਖ ਏ। ਭੁੱਖ ਤਾਂ ਭੁੱਖ ਏ, ਭੁੱਖ ਤਾਂ ਭੁੱਖ ਏ। ਭੁੱਖ ਤਾਂ ਭੁੱਖ ਏ, ਨਾ ਮਿਟਦੀ ਕਿਸੇ ਦੀ, ਚਾਹੇ ਭੁੱਖ ਦੌਲਤ ਸ਼ੋਹਰਤ ਦੀ ਹੋਵੇ, ਚਾਹੇ ਭੁੱਖ ਦੌਲਤ ਸ਼ੋਹਰਤ ਦੀ ਹੋਵੇ, ਚਾਹੇ ਭੁੱਖ ਦੌਲਤ ਸ਼ੋਹਰਤ ਦੀ ਹੋਵੇ। ਭੁੱਖ ਤਾਂ ਭੁੱਖ ਏ, ਕਿਸੇ ਲਈ ਦੁੱਖ ਏ, ਕਿਸੇ ਲਈ।